ਜਦੋਂ ਪਾਂਡਵਾਂ ਅਤੇ ਕੌਰਵਾਂ ਦਾ ਯੁੱਧ ਹੋਇਆ ਸੀ, ਤਾਂ ਉਸ ਸਮੇਂ ਕੋਰਵ ਸੈਨਾ ਵਿੱਚ ਪੰਜ ਵਾਰ ਸੈਨਾਪਤੀ ਬਦਲੇ ਗਏ ਸੀ। ਪੰਜ ਵਾਰ। ਪਹਿਲੇ ਸੈਨਾਪਤੀ ਸੀ ਗੰਗਾ ਪੁੱਤਰ ਭੀਸ਼ਮ ਪਿਤਾਮਾ। ਜਦੋਂ ਗੰਗਾ ਪੁੱਤਰ ਭੀਸ਼ਮ ਪਿਤਾਮਾ ਨੂੰ ਅਰਜੁਨ ਨੇ ਤੀਰਾਂ ਤੇ ਸੁਆ ਦਿੱਤਾ, ਪਰ ਉਸ ਤੋਂ ਬਾਅਦ ਦਰੋਣਾ ਆਚਾਰੀਆ ਨੂੰ ਸੈਨਾਪਤੀ ਬਣਾਇਆ ਗਿਆ। ਇਹ ਕੋਰਵ ਸੈਨਾ ਦੇ ਦੂਜੇ ਸੈਨਾਪਤੀ ਸੀ, ਗੁਰੂ ਦਰੋਣਾਚਾਰੀਆ। ਫਿਰ ਜਦੋਂ ਗੁਰੂ ਦਰੋਣਾਚਾਰੀਆ ਦੀ ਮੌਤ ਹੋਈ, ਫਿਰ ਅੰਗਰਾਜ ਕਰਨ ਨੂੰ ਸੈਨਾਪਤੀ ਬਣਾਇਆ ਗਿਆ। ਅੰਗਰਾਜ ਕਰਨ ਇਹ ਕੋਰਵ ਸੈਨਾ ਦੇ ਤੀਸਰੇ ਸੈਨਾਪਤੀ ਸੀ। ਜਦੋਂ ਫਿਰ ਕਰਨ ਦੀ ਮੌਤ ਹੋਈ, ਫਿਰ ਉਸ ਤੋਂ ਬਾਅਦ ਰਾਜਾ ਸ਼ਲ ਨੂੰ ਸੈਨਾਪਤੀ ਬਣਾਇਆ ਗਿਆ। ਰਾਜਾ ਸ਼ਲ ਇਹ ਨਕੁਲ ਤੇ ਸਹਿਦੇਵ ਦੇ ਸਕੇ ਮਾਮਾ ਸੀ। ਇਹਨਾਂ ਨੂੰ ਸੈਨਾਪਤੀ ਬਣਾਇਆ ਗਿਆ ਸੀ। ਇਹ ਕੋਰਵ ਸੈਨਾ ਦੇ ਚੌਥੇ ਸੈਨਾਪਤੀ ਹੋਏ ਸੀ। ਤੇ ਜਦੋਂ ਰਾਜਾ ਛਲ ਦੀ ਮੌਤ ਹੋਈ, ਫਿਰ ਉਸ ਤੋਂ ਬਾਅਦ ਅੰਤਮ ਸੈਨਾਪਤੀ ਅਸ਼ਵਥਾਮਾ, ਆਚਾਰੀਆ ਦਰੋਣ ਜੀ ਦੇ ਪੁੱਤਰ ਅਸ਼ਵਥਾਮਾ ਹੋਏ ਸੀ। ਇਹ ਕੋਰਵ ਸੈਨਾ ਦੇ ਅੰਤਮ ਅਤੇ ਆਖਰੀ ਸੈਨਾਪਤੀ ਸੀ। ਇਸ ਪ੍ਰਕਾਰ ਕੋਰਵ ਸੈਨਾ ਵਿੱਚ ਪੰਜ ਵਾਰ ਸੈਨਾਪਤੀ ਬਦਲੇ ਗਏ ਸੀ।